ਸ਼ਰਦਾਈਆਂ ਦੇ ਲੰਗਰ ਚੱਲ ਰਹੇ ਆ ਜੀ। ਪਹਿਲਾਂ ਤੁਹਾਨੂੰ ਸ਼ੁਰੂਆਤ ਦਿਖਾਉਂਦੇ ਆ ਜੀ, ਇਹ ਆ ਚੱਲ ਰਿਹਾ ਵਾ। ਆਪਾਂ ਉਸ ਤਰ੍ਹਾਂ ਹੱਥ ਨਾਲ ਕੁੰਡੇ ਨਾਲ ਜਿਹੜਾ ਰਗੜਾ ਲਾਉਂਦੇ ਆ, ਮਸ਼ੀਨਾਂ ਦਾ ਰਗੜਾ ਲੱਗ ਰਿਹਾ ਹੈ। ਮਸ਼ੀਨਾਂ ਨਾਲ ਜਿਹੜਾ ਹੀ ਪੇਸਟ ਜਿਹੜਾ ਬਣਾਇਆ ਜਾ ਰਿਹਾ ਹੈ, ਜੋ ਰਸਤ ਹੁੰਦੀ ਆ, ਬਦਾਮ, ਸੌਗੀ, ਜੋ ਸਾਰਾ ਲਟਰ ਪਟਰ ਉਹ ਇਹ 'ਚ ਕੀਤਾ ਜਾਂਦਾ। ਉਸ ਤੋਂ ਬਾਅਦ ਆ ਗਿਆ ਜੀ ਆਪਾਂ ਇੱਥੇ ਜਿਹੜਾ ਤਿਆਰੀ ਕੀਤੀ ਜਾਂਦੀ ਹੈ, ਪੁਣਿਆ ਜਾਂਦਾ ਹੈ। ਫਿਰ ਇਹ ਸਕੰਜਵੀਂ ਜਿਹੜਾ ਹੁੰਦਾ ਨਾ, ਇਹਨਾਂ ਨੂੰ ਇਹ ਸਾਰਾ ਜਿਹੜਾ ਹੀ ਉਹ ਮਾਲ ਆ ਇੱਥੇ, ਉਹਨੂੰ ਪਾਣੀ ਐਡਜਸਟ ਕਰਕੇ ਉਹਦੇ ਵਿੱਚੋਂ ਜਿਹੜਾ ਸਾਰਾ
ਉਹ ਮਿੱਠਾ ਘੱਟ ਜਾਂਦਾ, ਮਿੱਠਾ ਸੁੱਟ।
ਬੜਾ ਮਿੱਠਾ ਸੁੱਟਿਆ ਯਾਰ, ਮੈਂ ਮਿੱਠਾ ਨਹੀਂ ਵਧਣ ਦਿੰਦੇ ਆਪਾਂ।
ਪੂਰੇ ਪੂਰੇ।
ਉਧਰੋਂ ਭਲਵਾਨ ਲੱਗਾ ਸਾਡਾ, ਸੋਨੂ ਵੀਰ ਲੱਗਾ, ਸੋਨੂ ਵੀਰ ਸਾਡਾ ਲੱਗਾ। ਇਹ ਕਿੰਨਾ ਚਿਰ, ਅੱਧਾ ਘੰਟਾ ਲਾ ਦਿੰਦੀ ਮਸ਼ੀਨ, ਹਨਾ ਵੀਰੇ?
ਹਾਂਜੀ।
ਅੱਧਾ ਘੰਟਾ ਲਾ ਦਿੰਦੀ।
ਅੱਧਾ ਘੰਟਾ ਲੱਗ ਜਾਂਦਾ ਜੀ, 20 ਤੋਂ 25 ਮਿੰਟ ਲੱਗ ਜਾਂਦੇ ਆ ਜੀ।
ਇਹ ਭਲਵਾਨ ਜੀ ਨੂੰ ਰੱਖਿਆ ਜੀ, ਆ ਵੇਖੋ ਭਰਾ ਸਾਡਾ ਵਾ, ਨਿਚੋੜੀ ਜਾਂਦਾ ਰੀਝ ਨਾਲ।
2.5 ਕਿਲੋ ਕੇ ਹਾਸੇ।
ਇਹ ਆਪਾਂ ਹੱਥਾਂ ਨਾਲ ਲਾਉਂਦੇ ਆ, ਟਾਈਮ ਲੱਗਦਾ, ਸਪੈਸ਼ਲ ਮਸ਼ੀਨਾਂ ਲਿਆਂਦੀਆਂ ਗਈਆਂ, ਉਹਦੇ ਨਾਲ ਜਿਹੜਾ ਸਾਰਾ ਗ੍ਰਾਈਂਡ ਕੀਤਾ ਜਾਂਦਾ। ਇਹ ਵੀਰ ਸਾਡੇ ਹੁਣ ਗਾੜੀ ਤਿਆਰੀ ਕੀਤੀ ਜਾਂਦੇ। ਉਸ ਤੋਂ ਬਾਅਦ ਜੀ ਆ ਗਿਆ ਇਹ ਖੰਡ ਚਾਹਣੀ ਬਣਾ ਕੇ ਰੱਖੀ ਆ। ਉਸ ਤੋਂ ਬਾਅਦ ਸਾਡਾ ਵੀਰ ਸੋਢੀ ਸਾਹਿਬ ਤੇ ਸੋਨੀ ਵੀਰ ਸਾਡਾ ਇਹ ਹੈਡ ਆ, ਇਹ ਲੱਗੇ ਤਿਆਰੀ ਕਰ ਰਹੇ ਆ। ਉਸ ਤੋਂ ਬਾਅਦ ਜਿਹੜਾ ਸੀ ਸਾਡਾ ਵੀਰ ਜਗਤਾਰ, ਸਾਡੇ ਵੀਰ ਲੱਗੇ ਆ, ਤੇ ਅੰਦਰ ਭਰਾ ਸਾਡਾ ਲੱਗਾ ਇਹ ਸੇਵਾ ਕਰਨ ਡਿਆ ਜੀ ਜਗਤਾਰ। ਤੇ ਇਹ ਬੜਾ ਵਧੀਆ ਤਰੀਕੇ ਨਾਲ ਸੰਘਣਾ ਬਣਾ ਕੇ ਜਿਹੜਾ ਸੰਗਤਾਂ ਤੱਕ ਵਰਤਾਇਆ ਜਾ ਰਿਹਾ ਹੈ। ਸੋਢੀ ਸਾਹਿਬ, ਸੋਢੀ ਸਾਹਿਬ।
ਹਾਂਜੀ, ਹਾਂਜੀ।
ਕੋਈ ਵਿਚਾਰ ਦਿਓ ਆਪਣੇ।
ਬਸ ਕੀ ਵਿਚਾਰ ਹੈ ਜੀ, ਸੇਵਾ ਕਰਨ ਡਏ ਆ।
ਸੇਵਾ ਲੱਗੇ।
ਵਧੀਆ ਵਧੀਆ, ਸੰਗਤ ਦਾ ਦਿਲ ਲੱਗਾ ਵਧੀਆ, ਸੰਗਤ ਪੀ ਰਹੀ ਹੈ। ਬਾਕੀ ਇਹਨਾਂ ਵੱਡੇ ਵੀਰ ਤੋਂ ਪੁੱਛ ਲਓ ਇਹਨਾਂ ਦੇ।
ਇਹ ਜ਼ਿੰਮੇਵਾਰੀ ਪੂਰੀ ਹੈ ਨਾ ਤਕੜੀ ਇਹਨਾਂ ਦੀ।
ਨਹੀਂ, ਇਹਨਾਂ ਦੀ ਆ ਜੀ, ਇਹਨਾਂ ਦੇ।
ਇਹ ਤੋਂ ਬਗੈਰ ਅਸੀਂ ਕੋਈ ਜੋਗੇ।
ਦੇਖ ਰੇਖ ਇਹਨਾਂ ਦੀ, ਜਿੱਦਾਂ ਉਹ ਕੀ ਕਹਿੰਦੇ ਹੁੰਦੇ, ਇਹਨਾਂ ਦੀ ਰਹਿਨੁਮਾਈ ਹੇਠ ਕੰਮ ਚੱਲ ਰਿਹਾ।
ਚੱਲ ਰਿਹਾ।
ਜਿੱਦਾਂ ਕਹਿੰਦੇ ਆਪਾਂ ਕਰੀ ਜਾਂਦੇ।
ਬਹੁਤ ਕਿਰਪਾ ਮਹਾਰਾਜ ਦੀ।
ਅੱਛਾ ਜੀ।
ਬਹੁਤ ਕਿਰਪਾ ਵੀਰ ਤੇ ਵੀ ਜਦੋਂ ਪਾਣੀ ਪੂਣੀ ਪਾਉਣ ਦੀ ਗੱਲ ਹੁੰਦੀ, ਫਿਰ ਵੀਰ ਕਹਿੰਦਾ ਵੀ ਮੈਨੂੰ ਅੱਗੇ ਕੀਤਾ ਜਾਵੇ, ਸਾਡੇ ਕੋਲ ਗੱਲ ਜਿਹੜੀ ਉਹ ਨਹੀਂ ਬਣਦੀ।
ਨਹੀਂ ਬਣਦੀ।
ਹਾਂਜੀ, ਹਾਂ।
ਥੋੜ ਨਹੀਂ ਆਉਣ ਦਿੰਦਾ ਨਾ। ਪੂਰੇ ਗਹਿਮੋ ਗਹਿਮ। ਸੋਨੂ ਭਰਾ ਠੀਕ ਹੈ? ਇਹ ਵੀਰ ਸਾਡਾ ਨਹੀਂ ਬੋਲਣਾ, ਇਹ ਸੇਵਾ ਕਰਦਾ ਤੇ ਭਰਾ ਸਾਡੇ ਲੱਗੇ ਆ, ਬਹੁਤ ਵਧੀਆ ਸੇਵਾ ਲੱਗੇ ਆ।
ਅੰਦਰ ਸਾਡਾ ਭਰਾ ਲੱਗਾ। ਬਾਕੀ ਵੀਰੋ, ਇਹ ایتھے ਮਹਾਵਾ ਪਿੰਡ ਆ। ਜਦੋਂ ਮਹਾਵਾ ਪਿੰਡ ਆਪਾਂ ਇਹ ਅਟਾਰੀ ਨੂੰ ਜਾਈਦਾ, ਝਬਾਲ ਤੋਂ ਆਪਾਂ ਜਦੋਂ ਆਉਂਦੇ ਆਂ, ਰਾਜੇ ਤਾਲ, ਰਸੂਲਪੁਰ, ਹਵੇਲੀਆਂ ਬਰਸ਼ੀ ਕਰੀਤੀ ਜਾਂਦੀ ਐ ਨਾਮਧਾਰੀ ਜਿਹੜੀ ਐ ਵੀਰਾਂ ਵੱਲੋਂ, ਤੇ ਉੱਥੇ ਸਾਰੇ ਵੀਰ ਆਏ ਆ। ਚਲੋ, ਗੁਰੂ ਮਹਾਰਾਜ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਵੀਰਾਂ ਵੱਲੋਂ ਜਿਹੜਾ ਐ ਲੰਗਰ ਜਿਹੜਾ ਚੱਲ ਰਿਹਾ ਸ਼ਰਦਾਈ ਦਾ, ਸ਼ਰਦਾਈ ਦਾ ਲੰਗਰ ਚੱਲ ਰਿਹਾ ਐ। ਕਾਫੀ ਜਿਹੜੀਆਂ ਸੰਗਤਾਂ ਬੜੇ ਪਿਆਰ ਨਾਲ ਜਿਹੜੀਆਂ ਸ਼ਰਦਾਈ ਦਾ ਜਿਹੜਾ ਗੱਫਾ ਛਕ ਰਹੀਆਂ ਤੇ ਨਾਲ ਸਾਡੇ ਵੀਰ ਜਿਹੜੇ ਆ ਸੇਵਾਵਾਂ ਕਰ ਰਹੇ ਆ। ਤੇ ਖਾਲੜੀਆਂ ਵਾਲੀਆਂ ਸੰਗਤਾਂ ਬੈਠੀਆਂ ਵੀਰ ਸਾਡੇ। ਮਹਾਰਾਜ, ਕੀ ਵੇਖੀ ਜਾਂਦੇ?
ਹਾਂਜੀ।
ਚੱਲਣ ਡਿਆ ਵਧੀਆ?
ਬਹੁਤ ਵਧੀਆ ਜੀ, ਗੁਰੂ ਮਹਾਰਾਜ ਦੀ ਮਿਹਰ ਆ।
ਇਹ ਭਾਜੀ ਜਿਹੜਾ ਇੱਥੇ ਆਪਾਂ ਬੈਠੇ ਆਂ, ਇਹ ਕਿਹਨਾਂ ਵੱਲੋਂ, ਮਾੜਾ ਜਿਹਾ ਦੱਸਿਓ, ਤੇ ਇਹ ਕਿਹਨਾਂ ਵੱਲੋਂ ਜਿਹੜੀ ਐ, ਜਿਹੜੇ ਇੱਥੇ ਬਰਸੀ ਮਨਾਈ ਜਾਂਦੀ ਐ ਤੇ
ਇਹ ਜੀ, ਇਹ ਬਾਬਾ ਕੇਸਰ ਸਿੰਘ ਹੋਏ ਆ ਕੋਈ ਪਿੰਡ ਮਹਾਵਾ ਦੇ, ਉਹਨਾਂ ਦੀ ਬਰਸੀ ਮਨਾਉਂਦੇ ਆ ਇੱਥੇ। ਕੋਈ ਹੁਣ ਉਹਨਾਂ ਦੇ ਅਗਾਂਹ, ਹਾਂਜੀ, ਜਾਨਸ਼ੀਨ ਆ ਬਾਬਾ ਸ਼ਿੰਦਾ ਜੀ ਆਂਹਦੇ ਉਹਨਾਂ ਨੂੰ। ਵੈਸੇ ਅਸੀਂ ਤਾਂ ਨਹੀਂ ਜਾਣਦੇ ਕਿਉਂਕਿ ਅਸੀਂ ਗੁਰੂ ਸ਼ਬਦ ਦੇ ਪੰਜਾਬ ਪ੍ਰਚਾਰਕ ਆ।
ਬਿਲਕੁਲ।
ਸਾਡਾ ਸ਼ਰਦਾਈ ਦਾ ਲੰਗਰ ਬਾਬੇ ਦੀਪ ਸਿੰਘ ਦੇ ਗੁਰਦੁਆਰੇ ਸੀ। ਉਸ ਤੋਂ ਬਾਅਦ ਸਾਡੇ ਸੱਜਣ ਉੱਥੇ ਜਿਹੜੇ ਸੇਵਾ ਕਰਦੇ, ਉਹਨਾਂ ਦੇ ਨਾਲ ਅਸੀਂ ਆਏ ਆਂ।
ਭੈਣ ਭਰਾ ਨਾਲ ਆਉਣਾ ਪੈਂਦਾ ਐ।
ਹਾਂਜੀ। ਤੇ ਇਹ ਜਿਹੜੇ ਬਾਬਾ ਕੇਸਰ ਸਿੰਘ ਜੀ, ਇਹਨਾਂ ਦਾ ਬੜਾ ਪਰਉਪਕਾਰ ਸੀ ਜੀ ਕੌਮ ਤੇ। ਇਹ ਐਸੇ ਸਦੀ ਦੇ 19ਵੀਂ, ਮਤਲਬ ਕਿ 20ਵੀਂ ਸਦੀ ਦੇ ਵਿੱਚ ਜਦੋਂ ਆਪਣਾ ਹੈਗਾ ਸੀ ਅੰਗਰੇਜ਼ਾਂ ਦਾ ਰਾਜ ਸੀ, ਉਸ ਟਾਈਮ ਤੇ ਇਹ ਇੱਥੇ ਸੇਵਾ ਕਰਦੇ ਸੀ ਤੇ ਇਹਨਾਂ ਦੀ ਕਾਫੀ ਪਿੰਡਾਂ ਦੇ ਵਿੱਚ ਜਿਹੜੀ ਹੈਗੀ ਸੀ ਸੋਚ ਸੀਗੀ। ਇਹ ਜਿਹੜੀ ਇਹ ਨਾਮਧਾਰੀ ਪਰੰਪਰਾ ਦੇ ਨਾਲ ਇਹਨਾਂ ਦਾ ਸੀਗਾ। ਬਾਬਾ ਰਾਮ ਸਿੰਘ ਹੁਣੀ ਵੱਡੇ ਜਿਹੜੇ ਹੈਗੇ ਸੀ ਸੁਤੰਤਰਤਾ ਸੰਗਰਾਮੀ ਕਹਿ ਲਓ, ਉਹਨਾਂ ਦੇ ਨਾਲ ਵੀ ਇਹਨਾਂ ਦਾ ਚੰਗਾ ਸੰਪਰਕ ਸੀ, ਉਹ ਤੋਂ ਸੇਧ ਲੈ ਕੇ ਜਾਂਦੇ ਸੀ, ਗੁਰਬਾਣੀ ਦੇ ਕਾਫੀ ਗਿਆਤਾ ਸੀਗੇ। ਹਾਂਜੀ, ਇਹ ਸੀ।
ਧੰਨਵਾਦ ਜੀ। ਇਹ ਸਨ ਜੀ ਬਲਰਾਜ ਸਿੰਘ ਜੀ ਗਿੱਲ ਸਾਹਿਬ। ਤੇ ਇਹ ਜਿਹੜਾ ਸਾਰੇ ਭੈਣ ਭਰਾ ਇੱਕ ਸੱਜਣ ਦੇ ਤੌਰ ਤੇ, ਇੱਕ ਭੈਣ ਭਰਾ ਦੇ ਤੌਰ ਤੇ ਆਉਂਦਾ। ਦੂਜੀ ਗੱਲ ਇਹ ਕਿ ਜਿਹੜਾ ਇਹ ਵੀਰਾਂ ਵੱਲੋਂ ਲੰਗਰ ਚਲਾਇਆ ਜਾਂਦਾ ਨਾ ਸ਼ਰਦਾਈ ਦਾ, ਇਹ ਵੀ ਨਾਮਧਾਰੀਆਂ ਨਾਲ ਵੀਰ ਸੰਬੰਧਿਤ ਐ ਤੇ ਉਹਨਾਂ ਦਾ ਹੀ ਜਿਹੜਾ ਕੋਈ ਵੱਡਾ ਵਡੇਰੇ ਵੱਲੋਂ ਬਰਸੀ ਮਨਾਈ ਜਾਂਦੀ ਐ। ਤੇ ਬਾਕੀ ਗੁਰੂ ਮਹਾਰਾਜ ਸ੍ਰੀ ਗੁਰੂ ਗ੍ਰੰਥ ਸਾਹਿਬ ਤੋਂ ਇਲਾਵਾ ਤੇ ਵਾਹਿਗੁਰੂ ਅੱਗੇ ਤੇ ਨਾ ਖੜੇ ਈ। ਤੇ ਧੰਨਵਾਦ ਜੀ ਬਹੁਤ ਬਹੁਤ ਸਾਰਿਆਂ ਦਾ।